ਇਹ ਬੁਸਰੇ ਨੇ ਇੱਕ ਪਿੱਛੇ ਚੱਲਦੀ ਹੈ ਨਾਲ ਵੀ ਬੈਠਾ ਹੁੰਦਾ ਇੱਕ ਦਿਨ ਮੈਂ ਆਪਣੀ ਕਿਚਨ ਤੇ ਆ ਰਿਹਾ ਰਾਤ ਨੂੰ ਕੋਈ ਟੈਲੀਫੋਨ ਆ ਗਿਆ ਮੈਂ ਚੁੱਕਿਆ ਮਨੂੰ ਕਹਿੰਦਾ ਵੀ ਮੈਂ ਪੁਰਾਣਾ ਬੋਲ ਰਿਹਾ ਲੱਗਿਆ ਹਾਂ ਜੀ ਦੱਸੋ ਕਹਿੰਦਾ ਤੁਹਾਡੀ ਬਾਈ ਨਾਲ ਗੱਲ ਕਰਾਈਏ ਮੈਂ ਕਿਹਾ ਪੂਰੀ ਦੱਸਦੇ ਕਿਆਗਾ ਮੈਂ ਬਾਈ ਨਾਲ ਕਾਨੂੰ ਕਰੂਣੀ ਹੈ ਕਹਿੰਦਾ 2 ਕਰੋੜ ਰੁਪਏ ਦਾ ਇੰਤਜ਼ਾਮ ਕਰੋ ਸਰ ਤੁਰੰਤ ਚਾਹੀਦਾ ਮੈਂ ਕਿਹਾ ਸਾਲੋ ਮੈਂ 2 ਕਰੋੜ ਦਾ ਕਿੱਥੇ ਤੇ ਕਰਨਾ ਇਹ ਜਿਹੜੇ ਮੇਰੇ ਕੋਲ 4 ਪੈਸੇ ਹੈਗੇ ਤੇ ਉਹ ਲੈ ਕੇ ਰਿਖਤਾ ਦੇ ਮੁੰਡਾ ਮੈਂ ਕਿਤੇ ਜਿਹੜੇ ਪੈਸੇ ਕਹਿੰਦਾ ਨਾ ਜੀ ਫਿਰ ਤੁਹਾਨੂੰ ਪਤਾ ਨਹੀਂ ਮੈਂ 22 ਦਿਨਾਂ ਦਾ ਕੰਮ ਕਰਾਣਾ ਮੈਂ ਕਿਹਾ ਤੁਹਾਨੂੰ 22 ਜਨਵਰੀ ਤੋਂ ਤੁਸੀਂ ਦੱਸਦੇ ਕੀ ਕਰਨਾ ਕਹਿੰਦਾ 2 ਕਰੋੜ ਤਾਂ ਦੇਣਾ ਹੀ ਪੈਣਾ ਲੱਗਿਆ ਤੁਸੀਂ ਗਲਤ ਟਾਈਲ ਕਰ ਲਿਆ ਲਿਖੇ ਵਿੱਚ ਨਾ ਉਹ ਮੇਰੇ ਪਾਸੇ ਕੁਝ ਨਹੀਂ ਮਿਲਣਾ ਇਹ ਪੰਗੇ ਵਿੱਚ ਨਾ ਆਵਿਓ ਨੁਕਸਾਨ ਤੁਹਾਡਾ ਹੋ ਜਾਣਾ ਹੈ ਮੈਂ ਉਹ ਫਿਰ ਮੈਸੇਜ ਵੀ ਆਏ ਉਹਨਾਂ ਦੇ ਸਕਰੀਨਸ਼ਾਟ ਡੀਜੀਪੀ ਨੂੰ ਭੇਜਦਾ डीआईजी जी, जी, जी ने भेजता अज तक मनु डी जी पी या डीआई जी ने यह नहीं पुछा कि जी थोड़ा कोई धमकी आई थी तो क्या गलबात है हालांकि मैं भी नहीं दोबारे उन्होंने भी टेलीफोन आया तीन चार बार आया उन्होंने दे उस दिन मैं उन्होंने समझा लिया भी गलत पकड़े ले रहे होना नहीं कम वो तो हट गई लेकिन अपनी जी पुलिस है ये क्या कर रही है असर जीत भेजिया हो मेरे वर्गे बंद में जब धमकी आ रही है तब आम बंद क्या हालत होगी सरेआम चाहिए भाजपा के सरेआम डकैतियां चल रही कल परसों